ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ YouTube channel ਤੇ। ਅੱਜ ਅਸੀਂ ਤੁਹਾਡੇ ਲਈ ਬਹੁਤ ਵਧੀਆ ਰੈਸਿਪੀ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਤੇ ਨਵੇਂ ਤਰੀਕੇ ਨਾਲ ਆਪਾਂ ਬਣਾਵਾਂਗੇ ਭਿੰਡੀਆਂ। ਉਹਦੇ ਲਈ ਆਪਾਂ ਭਿੰਡੀਆਂ ਲੈ ਲਈਆਂ, ਧੋ ਕੇ ਮੈਂ ਸੁਕਾ ਲਈਆਂ ਸੀ, ਕੱਪੜੇ ਨਾਲ ਸਾਰੇ ਸਾਫ਼ ਕਰਕੇ ਰੱਖ ਲਈਆਂ ਸੀ। ਆਪਾਂ ਇਹਨੂੰ ਕੱਟਾਂਗੇ। ਆਪਾਂ ਇਹਦੀਆਂ ਫਾੜੀਆਂ ਕਰ ਲੈਣੀਆਂ ਨੇ ਇਸ ਤਰ੍ਹਾਂ। ਸਾਰੇ ਭਿੰਡੀਆਂ ਦੇ ਆਪਾਂ ਇਸ ਤਰ੍ਹਾਂ ਹੀ ਫਾੜੀਆਂ ਕਰ ਲਾਂਗੇ। ਆਪਾਂ ਸਾਰੀਆਂ ਭਿੰਡੀਆਂ ਨੂੰ ਜੀ ਇਸ ਤਰ੍ਹਾਂ ਲੰਬੇ ਲੰਬੇ ਕੱਟਾਂਗੇ। ਤੁਸੀਂ ਸੋਚਦੇ ਹੋਵੋਗੇ ਵੀ ਭਿੰਡੀਆਂ ਕਿਵੇਂ ਕੱਟਦੀ ਇਹ। ਇਹ ਆਪਾਂ ਨਵੇਂ ਸਟਾਈਲ 'ਚ ਬਣਾਵਾਂਗੇ। ਭਿੰਡੀਆਂ ਤਾਂ ਗੋਲ ਗੋਲ ਕੱਟੀ ਜਾਂਦੀਆਂ ਨੇ, ਪਰ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ।
ਨਹੀਂ, ਇਹ ਬਣਨੀਆਂ ਕਿਹੜੀਆਂ ਹੁਣ? ਆ ਵਿੱਚੇ ਤੂੰ ਪਾਣੀ ਰੱਖੀ ਬੈਠੀ ਹੈਗੀ।
ਪਾਣੀ ਸਾਰਾ ਕੁਝ ਦੱਸੂਗੀ ਤੁਹਾਨੂੰ, ਤੁਸੀਂ ਦੇਖੀ ਜਾਇਓ, ਇਹ ਤਾਂ ਬਹੁਤ ਸਵਾਦ ਬਣਦੀਆਂ ਨੇ। ਮੇਰੀ ਮੰਮੀ ਬਣਾਉਂਦੇ ਹੁੰਦੇ ਸੀ ਉੱਥੇ, ਅਸੀਂ ਤਾਂ ਬਹੁਤ ਵਧੀਆ ਬਣਦੇ ਸੀ ਫਿਰ ਉੱਥੇ, ਤੇ ਮੈਂ ਕਿਹਾ ਚਲ ਇੱਥੇ ਹੀ ਬਣਾਉਂਦੇ ਆ ਤੇ ਨਾਲੇ ਵੀਡੀਓ ਪਾ ਦਾਂਗੇ। ਆਪਾਂ ਸਾਰੀਆਂ ਭਿੰਡੀਆਂ ਇਸ ਤਰ੍ਹਾਂ ਕੱਟ ਲਈਆਂ ਲੰਬੀਆਂ ਲੰਮੀਆਂ, ਤੇ ਹੁਣ ਆਪਾਂ ਇਹ 'ਚ ਪਾਵਾਂਗੇ ਦੋ ਵੱਡੇ ਚਮਚ, ਮੈਂ ਪਹਿਲਾਂ ਮਿਣ ਕੇ ਰੱਖ ਲਏ ਸੀ ਬੇਸਣ ਦੇ। ਆਪਾਂ ਹਰੀਆਂ ਮਿਰਚਾਂ ਕੱਟ ਲਈਆਂ ਸੀ ਤਿੰਨ ਚਾਰ। ਧਨੀਆ ਪਾਊਡਰ ਪਾਵਾਂਗੇ ਇੱਕ ਚਮਚ, ਇੱਕ ਚਮਚ ਆਮਚੂਰ ਪਾਊਡਰ ਪਾਵਾਂਗੇ, ਇੱਕ ਚਮਚ ਆਪਾਂ ਦੇਗੀ ਮਿਰਚ ਪਾਵਾਂਗੇ। ਬਾਕੀ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ, ਤਿੰਨ ਚਮਚ ਨਮਕ ਪਾਵਾਂਗੇ, ਇੱਕ ਚਮਚ ਆਪਾਂ ਲਾਲ ਮਿਰਚ ਪਾਵਾਂਗੇ। ਹਰੀਆਂ ਮਿਰਚਾਂ ਹੀ ਪਾਈਆਂ ਨੇ ਤੇ ਦੇਗੀ ਮਿਰਚ ਵੀ ਪਾਈ ਹੈ, ਇਸ ਲਈ ਆਪਾਂ ਮਿਰਚ ਘੱਟ ਰੱਖਾਂਗੇ। ਇੱਕ ਚਮਚ ਆਪਾਂ ਪਾਵਾਂਗੇ ਹਲਦੀ ਪਾਊਡਰ। ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰ ਲਾਂਗੇ। ਇਹਨੂੰ ਚੰਗੀ ਤਰ੍ਹਾਂ ਰਲਾ ਕੇ ਫਿਰ ਆਪਾਂ ਪਾਣੀ ਦੇ ਵਿੱਚ ਪਾਣੀ ਨਹੀਂ ਪਾਉਣਾ, ਆਪਾਂ ਪਾਣੀ ਦਾ ਛਿੱਟਾ ਦੇਣਾ ਤਾਂ ਕਿ ਜਿਹੜਾ ਬੇਸਣ ਵਗੈਰਾ ਸਾਰਾ ਇਹਦੇ ਨਾਲ ਮਿਕਸ ਹੋ ਜੇ। ਸਾਰੇ ਆਪਾਂ ਤਿਆਰ ਕਰ ਲਿਆ ਤੇ ਆਪਾਂ ਹੁਣ ਤੇਲ ਵੀ ਆਪਣਾ ਸਰੋਂ ਦਾ ਗਰਮ ਕਰ ਲਿਆ ਤੇ ਆਪਾਂ ਹੁਣ ਸਾਰਿਆਂ ਨੂੰ ਐਵੇਂ ਵਿੱਚ ਪਾਵਾਂਗੇ ਇਹਦੇ। ਬਹੁਤ ਹੋਰ
ਬਸ ਇਹ ਐਂ ਸਾਰੀਆਂ ਬਣ ਜਾਣਗੀਆਂ।
ਮੈਂ ਕਿਹਾ ਚਲ ਊਂ ਤਾਂ ਤੁਸੀਂ ਭਿੰਡੀਆਂ ਖਾਂਦੇ ਨਹੀਂ, ਇਸ ਤਰ੍ਹਾਂ ਤਾਂ ਬਣਾ ਕੇ ਦੇਖਦੇ ਹਾਂ, ਇਸ ਤਰ੍ਹਾਂ ਤਾਂ ਖਾਓਗੇ ਹੀ।
ਚੱਲ ਵੇਖਦੇ ਆ ਕਿਹੇ ਜਿਹੀਆਂ ਬਣਨਗੀਆਂ।
ਵਧੀਆ ਬਣ ਗਿਆ।
ਐ ਸਮਾਰ ਕੇ ਹਿਲਾ ਦੇ ਇਹਨਾਂ ਨੂੰ, ਫਿਰ ਜੁੜ ਜੇ ਨਾ ਜਾਣ ਇਹ।
ਨਹੀਂ ਨਹੀਂ, ਜੁੜਦੀਆਂ ਨੇ। ਆਪਾਂ ਐਵੇਂ ਫਰਾਈ ਕਰ ਲਾਂਗੇ ਸਾਰਿਆਂ ਨੂੰ ਵਧੀਆ।
ਆਹ ਕੀ ਬਣਾਉਣੀ ਆ ਪਰਿੰਦਰ?
ਜਿਹੜੀ ਭਿੰਡੀਆਂ ਬਣਾਈ ਜਾਂਦੇ ਆ।
ਇਹ ਕਿਹੜੀਆਂ ਭਿੰਡੀਆਂ?
ਲੈ, ਕਿਹੜੀਆਂ ਭਿੰਡੀਆਂ?
ਐਂ ਥੋੜੀ ਬਣਾਉਂਦੇ ਹੁੰਦੇ ਆ।
ਨਹੀਂ ਨਹੀਂ, ਉਹ ਮੈਨੂੰ ਪਤਾ ਕਿ ਭਿੰਡੀਆਂ ਦਾ ਕਿਵੇਂ ਬਣਾਉਂਦੇ ਨੇ, ਇਹ ਮੈਂ ਨਵੇਂ ਤਰੀਕੇ ਨਾਲ ਬਣਾਉਂਦੇ ਦੀਦੀ।
ਇਹ ਤਾਂ ਕੁਛ ਹੋਰ ਹੀ ਬਣਾਈ ਬੈਠੀ ਆ।
ਨਹੀਂ ਨਹੀਂ, ਬੇਸਣ ਪਾ ਕੇ ਬੇਸਣ ਵਾਲੇ ਭਿੰਡੀਆਂ।
ਮੈਨੂੰ ਤਾਂ ਗਦਾਵਾ ਜਿਹਾ ਲੱਗਦਾ ਇਹ।
ਨਹੀਂ ਨਹੀਂ,
ਉਹ ਤਾਂ ਸੁੱਕੀਆਂ ਸੁੱਕੀਆਂ ਬਣਦੀਆਂ, ਤੂੰ ਗਿੱਲੀਆਂ ਜਿਹੀਆਂ ਕਰੀ ਬੈਠੀ ਆ।
ਇਹ ਵੀ ਦੇਖਿਓ ਕੁਰਕਰੀਆਂ ਹੋ ਜਾਣਗੀਆਂ ਦੀਦੀ, ਜਦੋਂ ਚੰਗੀ ਤਰ੍ਹਾਂ ਫਰਾਈ ਹੋ ਗਈ ਨਾ, ਵਧੀਆ ਕੁਰਕਰੀਆਂ ਬਣ ਜਾਣਗੀਆਂ।
ਅੱਛਾ, ਦੇਖਾਂਗੇ ਬਣੀਆਂ ਤੇ ਦੇਖਾਂਗੇ ਫਿਰ ਹੁਣ।
ਹਾਂ, ਜਸਵੰਤ ਨਾ ਖਾਂਦੇ ਨੀ ਦੂਜੀਆਂ ਭਿੰਡੀਆਂ, ਫਿਰ ਮੈਂ ਕਿਹਾ ਚਲ ਐਂ ਬਣਾ ਕੇ ਖਵਾਉਣੀ ਇਹਨਾਂ ਨੂੰ।
ਅੱਛਾ, ਕੀ ਕੁਛ ਪਾਇਆ ਇਹਦੇ ਵਿੱਚ ਹੁਣ?
ਇਹ ਚ ਆਪਾਂ ਨਮਕ, ਮਿਰਚ, ਦੇਗੀ ਮਿਰਚ, ਬੇਸਣ, ਆਮਚੂਰ ਪਾਊਡਰ, ਧਨੀਆ ਪਾਊਡਰ, ਸਾਰਾ ਮਸਾਲੇ ਆਪਾਂ ਨਮਕ ਮਿਰਚ ਆਪਣੇ ਹਰੀਆਂ ਮਿਰਚਾਂ ਵਗੈਰਾ ਕੱਟ ਕੇ ਮਿਕਸ ਕਰਕੇ ਫੇਰ ਆਪਾਂ ਤੇਲ 'ਚ ਫਰਾਈ ਕਰਿਆ।
ਹੂੰ ਹੂੰ ਅੱਛਾ ਅੱਛਾ, ਸਾਰਾ ਮਸਾਲੇ ਪਾ ਕੇ। ਦੇਖਣ 'ਚ ਤਾਂ ਲੱਗਦੀਆਂ ਸੋਹਣੀਆਂ, ਪਰ ਖਾਣ 'ਚ ਨਹੀਂ ਪਤਾ ਭਾਈ।
ਨਹੀਂ ਨਹੀਂ, ਵਧੀਆ ਬਣ ਗਿਆ। ਇਹਨੂੰ ਸਾਰੇ ਨੂੰ ਆਪਾਂ ਫਰਾਈ ਕਰ ਲਾਂਗੇ।
ਅੱਛਾ, ਸਾਰਾ ਕੁਛ ਮਿਕਸ ਕਰਕੇ ਫਰਾਈ ਕਰਤੀਆਂ।
ਹਾਂਜੀ, ਮਿਕਸ ਕਰਕੇ ਫਰਾਈ ਕਰਦੇ ਆ।
ਠੀਕ ਆ।
ਤੇ ਥੋੜਾ ਜਿਹਾ ਆਪਾਂ ਜਦੋਂ ਪਾਉਣ ਤੋਂ ਪਹਿਲਾਂ ਆਪਾਂ ਥੋੜਾ ਜੀਰਾ ਪਾਇਆ ਸੀ।
ਠੀਕ ਆ, ਠੀਕ ਆ।
ਤੁਸੀਂ ਵੀ ਖਾ ਲਿਓ।
ਖਾਵਾਂਗੇ ਫਿਰ ਹੁਣ ਜੇ ਨਵੇਂ ਤਰੀਕੇ ਨਾਲ ਬਣਾਈਆਂ।
ਹੋਰ।
ਵਧੀਆ ਹੋਣਗੀਆਂ ਜਦੋਂ ਬਣਾਈਆਂ ਤਾਂ ਉਹਨਾਂ।
ਹਾਂਜੀ ਹਾਂਜੀ
ਮਸਾਲਾ ਜਿਹਾ ਤਾਂ ਲੱਗਿਆ ਲੱਗਦਾ ਹਨਾ ਵੀ ਨਾਲ ਨਾਲ ਜੀ ਵਧੀਆ।
ਹਾਂਜੀ ਹਾਂਜੀ, ਆ ਦੇਖੋ, ਇਹ ਤਾਂ ਬਹੁਤ ਕੁਰਕਰੀਆਂ ਬਣ ਜਾਣਗੀਆਂ।
ਹਾਂ, ਚਲ ਆਪਾਂ ਦੇਖਾਂਗੇ ਖਾ ਕੇ ਅੱਜ, ਜੇ ਲੱਗੀਆਂ ਆਪਾਂ ਨੂੰ ਵਧੀਆ ਫਿਰ ਬਣਾ ਲਿਆ ਕਰਾਂਗੇ।
ਹਾਂ, ਚਲ ਹੈ।
ਪਹਿਲਾਂ ਬਣਾਈਆਂ ਤੂੰ ਬਣਾਈਆਂ ਪਹਿਲਾਂ?
ਪਹਿਲਾਂ ਬਣਾਓ, ਮੇਰੇ ਪੇਕੇ ਬਣਾਉਂਦੇ ਹੁੰਦੇ ਸੀ ਦੀਦੀ, ਇੱਥੇ ਤਾਂ ਨਹੀਂ ਬਣਾਉਂਦੇ, ਇੱਥੇ ਤਾਂ ਆਪਾਂ ਦੂਜੀ ਤਰ੍ਹਾਂ ਬਣਾਉਂਦੇ ਆ।
ਅੱਛਾ, ਠੀਕ ਆ। ਹਾਂ ਹਾਂ।
ਅਸੀਂ ਕਈ ਵਾਰ ਇਸ ਤਰ੍ਹਾਂ ਬਣਾ ਲੈਂਦੇ ਤੇ ਕਈ ਵਾਰ ਦੂਜੇ ਦਾ ਜਿਵੇਂ ਤੁਸੀਂ ਕਹਿੰਦੇ ਉਵੇਂ ਬਣਾ ਲੈਂਦੇ ਸੀ।
ਹੂੰ ਠੀਕ ਆ, ਠੀਕ ਆ। ਆਪਾਂ ਤਾਂ ਅਸੀਂ ਤਾਂ ਕੱਟ ਕੇ ਬਣਾਉਣੇ ਆ ਗੋਲ ਜਿਹੀਆਂ ਬਸ।
ਹਾਂ, ਨਹੀਂ ਨਹੀਂ, ਐਵੇਂ ਵਧੀਆ ਬਣਦੀਆਂ ਨੇ, ਉਹਦੇ ਨਾਲੋਂ ਜ਼ਿਆਦਾ ਬਣਦੀਆਂ ਨੇ ਵਧੀਆ।
ਠੀਕ ਆ, ਠੀਕ ਆ। ਅਸੀਂ ਤਾਂ ਅਸੀਂ ਤਾਂ ਬਸ ਕੱਟ ਕੇ ਤੇਲ 'ਚ ਪਾ ਕੇ ਤੇ ਬਾਅਦ 'ਚ ਜਦੋਂ ਅੱਧ ਕੱਚੀਆਂ ਜਿਹੀਆਂ ਬਣ ਜਾਂਦੀਆਂ, ਨਮਕ ਮਿਰਚ ਪਾ ਦਿੰਨੇ ਆ।
ਹਾਂਜੀ ਹਾਂਜੀ, ਨਹੀਂ ਅਸੀਂ ਵੀ ਉਵੇਂ ਹੀ ਬਣਾਉਂਦੇ ਹੁੰਦੇ ਆ, ਪਰ ਉਹ ਜਸਵੰਤ ਨਹੀਂ ਦੀਦੀ ਖਾਂਦੇ।
ਅਸੀਂ ਐਂ ਬਣਾਉਣੇ ਹੁੰਦੇ ਆ। ਹਾਂ, ਠੀਕ ਆ, ਠੀਕ ਆ।
ਮੈਂ ਕਿਹਾ ਇਹਨਾਂ ਨੂੰ ਭਿੰਡੀ ਖਵਾਉਣੀਆਂ ਖਵਾਉਣੀਆਂ ਨੇ।
ਵਧੀਆ, ਫਿਰ ਖਾ ਲੈਣਗੇ ਸੌਂ ਦੀ।
ਹੋਰ ਬਸ ਆਪਾਂ ਸਾਰਿਆਂ ਨੂੰ ਕੁਰਕੁਰੇ ਹੋਣ ਤੱਕ ਫਰਾਈ ਕਰਾਂਗੇ।
ਠੀਕ ਆ, ਚਲ ਵਧੀਆ, ਅੱਜ ਨਵੇਂ ਤਰੀਕੇ ਦੀਆਂ ਖਾਵਾਂਗੇ।
ਹੋਰ ਹੋਰ।
ਲਓ ਜੀ, ਆਪਣੀਆਂ ਭਿੰਡੀਆਂ ਗਈਆਂ ਬਣ, ਦੇਖੋ ਫਰਾਈ ਹੋ ਗਈਆਂ, ਬਹੁਤ ਹੀ ਵਧੀਆ ਸਬਜ਼ੀ ਬਣੀ ਆ। ਤੇ ਹੁਣ ਆਪਾਂ ਕੜਾਹੀ ਨੂੰ ਲਾਹ ਦਿੰਨੇ ਨੀਚੇ
ਇਹ ਮੈਨੂੰ ਲੱਗਦਾ ਮਿਕਸ ਵੈਜ ਵਾਂਗੂ ਬਣੀਆਂ ਨੇ, ਹਨਾ?
ਲਓ ਜੀ। ਹਾਂ, ਜਿਵੇਂ ਹਲਵਾਈ ਬਣਾਉਂਦਾ ਹੁੰਦਾ ਹਨਾ।
ਜੇ ਇਹਦੇ ਵਿੱਚ ਗੋਭੀ ਪਾ ਦਿੰਦੇ
ਸਹੀ ਗੱਲ ਆ।
ਨਹੀਂ ਨਹੀਂ, ਉਹ ਤਾਂ ਮੈਂ-
ਤਾਂ ਮਿਕਸ ਵੈਜ ਬਣ ਜਾਂਦਾ ਜਮੇ।
ਨਹੀਂ, ਆਪਾਂ ਜਦੋਂ ਜਾਂਦੇ ਨਾ ਵਿਆਹ 'ਚ, ਉਦੋਂ ਹਲਵਾਈ ਭਿੰਡੀਆਂ ਕੱਟ ਕੇ ਐਂ ਜਿਹੇ ਪਾਉਂਦੇ ਹਨਾ ਵਿੱਚ।
ਗੋਭੀ ਪੇਠਾ ਨਹੀਂ।
ਹਾਂਜੀ, ਲੰਬੀਆਂ ਲੰਬੀਆਂ ਪਾਉਂਦੇ ਨੇ।
ਲੰਮੀਆਂ ਜਿਹੀਆਂ, ਹਾਂ।
ਉਹ ਮਿਕਸ ਸਬਜ਼ੀ ਚ ਪਾਉਂਦੇ ਦੀਦੀ।
ਮਿਕਸ 'ਚ ਪਾਉਂਦੇ, ਹਾਂ।
ਇਹ ਆਪਾਂ ਕੱਲੀਆਂ ਮਿਕਸ ਵੈਜ ਨਹੀਂ ਬਣਾਈ, ਬੇਸਣ ਵਾਲੇ ਆ ਦੇਖੋ।
ਬੇਸਣ ਵਾਲੀਆਂ ਭਿੰਡੀਆਂ ਕੱਲੀਆਂ ਬਣਾਈਆਂ ਆਪਾਂ। ਨਹੀਂ ਨਹੀਂ, ਬਹੁਤ ਸੋਹਣੀਆਂ ਬਣੀਆਂ, ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ।
ਹਾਂ।
ਲਓ ਜੀ, ਅਸੀਂ ਤਾਂ ਬਣਾ ਲਈਆਂ ਭਿੰਡੀਆਂ ਦੀ ਸਬਜ਼ੀ ਨਵੇਂ ਤਰੀਕੇ ਨਾਲ, ਬੇਸਣ ਵਾਲੀਆਂ ਭਿੰਡੀਆਂ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਤਾਂ ਤੁਸੀਂ ਸਾਰੇ ਦੇਖੀ ਜਾਂਦੇ ਆ, ਪਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਆ। ਬਿਲਕੁਲ ਫ੍ਰੀ ਆ। ਲਾਈਕ ਤੇ ਕਮੈਂਟ ਕਰਨਾ ਤੇ ਚੈਨਲ ਸਬਸਕ੍ਰਾਈਬ ਕਰਨਾ ਫ੍ਰੀ ਆ, ਕੋਈ ਪੈਸਾ ਨਹੀਂ ਲੱਗਦਾ। ਜ਼ਰੂਰ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਸਪੋਰਟ ਕਰੋ। ਤੇ ਭਿੰਡੀਆਂ ਦੀ ਸਬਜ਼ੀ ਬਣਾ ਕੇ ਘਰ ਵਿੱਚ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਖਾਇਓ ਤੇ ਬਹੁਤ ਵਧੀਆ ਬਣੀ ਆ, ਲਾਜਵਾਬ ਤੇ ਟੇਸਟੀ ਸਾਡੀ ਵੇਸਣ ਵਾਲੀਆਂ ਭਿੰਡੀਆਂ।
ਲਿਆ ਭਾਈ, ਜੇ ਰੋਟੀ ਪਾਣੀ ਤਾਂ ਲਿਆਓ, ਮੈਂ ਜਾਣਾ ਹੈਗਾ।
ਹਾਂਜੀ, ਜਿਹੜੀ ਰੋਟੀ ਬਣ ਗਈ, ਆ ਲਓ ਜੀ।
ਤੇ ਆਹ ਕੀ ਬਣਾਇਆ ਅੱਜ?
ਇਹ ਤੁਸੀਂ ਕੱਲ ਭਿੰਡੀਆਂ ਲੈ ਕੇ ਆਏ ਸੀ, ਭਿੰਡੀਆਂ ਸਬਜ਼ੀ ਬਣਾਈ ਆ ਨਵ ਹਾਂਜੀ, ਨਵੇਂ ਤਰੀਕੇ ਨਾਲ।
ਆਹਾ, ਇਹਦਾ ਸਾਗ ਦੀਆਂ ਲੰਮ ਲੰਮੀ।
ਹਾਂ, ਬਸ ਦੇਖੋ, ਤੁਸੀਂ ਖਾ ਕੇ ਦੇਖੋ, ਫਿਰ ਆਪਾਂ ਨਾ ਐਂ ਬਣਾਇਆ ਕਰਾਂਗੇ।
ਇਹ ਤਾਂ ਲੱਗਦਾ ਜਿਵੇਂ ਬਾਹਲਾ ਕੁਛ ਹੀ ਪਾਇਆ ਹੁੰਦਾ ਮਸਾਲਾ, ਉਹ ਬੇਸਣ ਬੂਸਣ ਜਾਂ।
ਬ- ਤੁਸੀਂ ਬਸ ਖਾਓ।
ਵਾਹ, ਇਹ ਤਾਂ ਜਿਹੜੀ ਵਿਆਹ 'ਚ ਸਬਜ਼ੀ ਨਹੀਂ ਬਣਾਉਂਦੇ ਹੁੰਦੇ ਹਲਵਾਈ, ਇਹ ਉਦੋਂ ਵੀ ਵਧੀਆ ਬਣ ਗਿਆ।
ਹਾਂਜੀ,
ਇਹ ਕੱਲੀਆਂ ਹੀ।
ਦੇਖ ਲਓ ਫਿਰ ਆਪਾਂ ਹੁਣ ਇਸ ਤਰ੍ਹਾਂ ਬਣਾਇਆ ਕਰੀਏ ਜਾਂ ਜਿਵੇਂ ਪਹਿਲਾਂ ਬਣਾਉਂਦੇ ਉਵੇਂ ਬਣਾਇਆ ਕਰੀਏ?
ਆਹ ਲੋਟ ਹੈ ਹੁਣ, ਇਹਨੇ ਲਾਲਾਂ ਜਿਹੀਆਂ ਨਹੀਂ ਬਣਦੀਆਂ।
ਹਾਂ, ਇਹ ਵਧੀਆ ਬਣਦੇ ਆ। ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ? ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।